ਬਾਈ ਜੀ, ਕਿੱਥੋਂ ਆਏ ਹੋ?
ਬਾਈ ਜੀ, ਮੈਂ ਕੈਨੇਡਾ ਤੋਂ ਆਇਆ ਭਾਜੀ, ਪਹਿਲੀ ਵਾਰ ਬਸੰਤ ਦੇਖਣ ਵਾਸਤੇ। ਪਰ ਇੱਥੇ ਆ ਕੇ ਤਾਂ ਭਾਜੀ ਨਜ਼ਾਰਾ ਹੀ ਆ ਗਿਆ। ਵਿਆਹ ਜਿੰਨਾ ਚਾਅ ਯਾਰ ਲੋਕਾਂ ਨੂੰ, ਇੰਨੀ ਬਸੰਤ ਮਨਾਉਂਦੇ ਫਿਰੋਜ਼ਪੁਰ ਦੇ ਵਿੱਚ, ਵਿਆਹ ਜਿੰਨਾ ਚਾਅ, ਹਰ ਇੱਕ ਘਰ ਨਹੀਂ, ਹਰ ਕੋਠੀ ਤੇ, ਹਰ ਘਰ ਇੰਨੀ ਬਸੰਤ ਮੈਂ ਪਹਿਲੀ ਵਾਰ ਦੇਖੀ ਬਸੰਤ ਵਿੱਚ, ਵਿਆਹ ਜਿੰਨਾ ਚਾਅ ਬਸੰਤ। ਬੜੇ ਲੋਕ ਗੁੱਡੇ ਉਡਾਉਂਦੇ ਆ, ਹਰ ਕੋਈ ਆਈ ਗੋ, ਆਈ ਗੋ, ਬਾਈ ਨਜ਼ਾਰਾ ਆ ਗਿਆ, ਨਜ਼ਾਰਾ ਹੀ ਆ ਗਿਆ।
ਬਾਈ, ਕੀ ਲੱਗਦਾ ਜਿਵੇਂ ਹੁਣ ਐਰਕੀ ਆਏ ਹੋ ਤੇ ਅਗਲੀ ਵਾਰ ਵੀ ਤੁਸੀਂ ਆਓਗੇ?
ਹਾਂ ਬਾਈ, ਫੈਮਿਲੀ ਸਮੇਤ ਆਵਾਂਗੇ। ਸਾਨੂੰ ਤਾਂ ਚਾਅ ਹੀ ਬੜਾ ਬਸੰਤ ਦਾ। ਜਿੰਨਾ ਫਿਰੋਜ਼ਪੁਰ ਏਰੀਏ 'ਚ ਕਰੇਜ਼ ਆ, ਓਨਾ ਕਿਤੇ ਵੀ ਕਰੇਜ਼ ਨਹੀਂ ਬਾਈ। ਇੰਨਾ ਬਸੰਤ ਰੀਝਾਂ ਨਾਲ ਲੋਕ ਮਨਾਉਂਦੇ ਆ, ਵਿਆਹ ਜਿੰਨਾ ਚਾਅ ਯਾਰ, ਵਿਆਹ ਜਿੰਨਾ। ਹਰ ਕਿਸੇ ਨੇ ਡੀਜੇ ਲਾਏ ਭਾਜੀ, ਡੀਜੇ ਲਾਏ ਹੋਏ ਆ ਤੇ ਹਰ ਕੋਈ ਆਪਦਾ ਇੰਜੋਏ ਕਰ ਰਿਹਾ। ਤੇ ਕਿਆ ਬਾਤਾਂ ਨੇ ਤੇ ਕਿਆ ਗੱਲ ਆ, ਕਿਆ ਬਾਤ ਆ।
ਫਿਰੋਜ਼ਪੁਰ ਵਾਸੀਆਂ ਨੂੰ ਕੀ ਕਹੋਗੇ, ਇਹਦੇ ਵਿੱਚ ਵਧਾਈ ਕੀ ਦਿਓਗੇ ਤੁਸੀਂ?
ਹਾਂ, ਮੈਂ ਇਹ ਕਹਿਣਾ ਚਾਹੁੰਦਾ, ਜਿਵੇਂ ਤੁਸੀਂ ਅੱਜ ਇਕੱਠੇ ਹੋ, ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਇਹ ਤਿਉਹਾਰ ਮਨਾਉਂਦੇ ਹੋ, ਇਸੇ ਤਰ੍ਹਾਂ ਇਹ ਆਪਦਾ ਦਿਨ ਤਿਉਹਾਰ ਜੋ ਮਨਾਉਂਦੇ ਰਹੋ, ਇਸੇ ਤਰ੍ਹਾਂ ਪਿਆਰ ਨਾਲ ਇਕੱਠੇ ਰਹੋ, ਪਿਆਰ ਇਤਫਾਕ ਤੁਹਾਡੇ 'ਚ ਬਣਿਆ ਰਹੇ, ਇਸੇ ਤਰ੍ਹਾਂ ਇੰਜੋਏ ਕਰਦੇ ਰਹੋ। ਜੋ ਵੀ ਆਪਣੇ ਦੇਸ਼ ਦੀ ਤੇ ਆਪਦੀ ਆਪਣੀ ਕਲਚਰ ਆ, ਇਹਨੂੰ ਇਸੇ ਤਰ੍ਹਾਂ ਪ੍ਰਮੋਟ ਕਰਦੇ ਰਹੋ ਤੇ ਇੰਜੋਏ ਕਰਦੇ ਰਹੋ ਭਾਈ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਕੈਨੇਡਾ ਤੋਂ ਭਾਜੀ ਆਏ ਆ।
ਫਿਰੋਜ਼ਪੁਰ ਦੇ ਬਸੰਤ ਦੇ ਤਿਉਹਾਰ ਬਾਰੇ ਕੀ ਕਹੋਗੇ ਤੁਸੀਂ ਅੱਜ?
ਭਾਈ, ਸਤਿ ਸ਼੍ਰੀ ਅਕਾਲ ਜੀ। ਸਾਡੇ ਫਿਰੋਜ਼ਪੁਰ ਬੜਾ ਉਤਸ਼ਾਹ ਨਾਲ ਮਨਾਇਆ ਜਾਂਦਾ ਤਿਉਹਾਰ ਹੈ। ਤੇ ਫਿਰੋਜ਼ਪੁਰ ਤਾਂ ਮਸ਼ਹੂਰ ਆ, ਹਰੇਕ ਬੰਦੇ ਨੂੰ ਪਤਾ, ਪੂਰੇ ਵਰਲਡ 'ਚ ਪਤਾ ਲੱਗ ਗਿਆ ਕਿ ਫਿਰੋਜ਼ਪੁਰ ਦਾ ਜਿਹੜਾ ਬਸੰਤ ਮੇਲਾ ਬਹੁਤ ਵਧੀਆ ਮਨਾਇਆ ਜਾਂਦਾ ਹੈ। ਬੜੇ ਦੂਰੋਂ ਦੂਰੋਂ ਲੋਕ ਆਉਂਦੇ ਆ। ਅਸੀਂ ਵੀ ਇੰਜੋਏ ਕਰ ਰਹੇ ਹਾਂ। ਸਾਡੇ ਆਸੇ-ਪਾਸੇ ਸਾਡੇ ਰਿਸ਼ਤੇਦਾਰ ਬਹੁਤ ਆਏ, ਲੁਧਿਆਣੇ ਤੋਂ ਆਇਆ ਕੋਈ, ਮੋਗੇ ਤੋਂ ਆਇਆ ਕੋਈ, ਚੰਡੀਗੜ੍ਹ ਤੋਂ ਆਇਆ, ਬਹੁਤ ਦੂਰ ਦੂਰ ਤੋਂ ਆਏ ਨੇ ਬਸੰਤ ਮਨਾਉਣ ਵਾਸਤੇ। ਤੇ ਬਸੰਤ ਦਾ ਬੜਾ ਇੰਜੋਏ ਕਰਦੇ ਆ। ਰਾਤ ਨੂੰ ਫੇਰ ਚੰਡੋਲਾਂ ਉੱਡਣੀਆਂ ਨੇ, ਇੰਨੇ ਕੁ ਦੇਖਣ ਯੋਗ ਹੈ, ਅਸਮਾਨ 'ਚ ਐਂ ਲੱਗਦਾ ਜਿਵੇਂ ਨਿਰੇ ਤਾਰੇ ਹੀ ਤਾਰੇ ਹੋ ਗਏ। ਤੇ ਰੇਤੀ ਦੀ ਆਤਿਸ਼ਬਾਜ਼ੀ ਨਾਲ ਚੱਲਦੀ ਹੈ ਤੇ ਬਹੁਤ ਵਧੀਆ ਇੰਜੋਏ ਕਰਦੇ ਆ। ਤੇ ਵਧੀਆ ਬੱਲੇ ਬੱਲੇ ਆ, ਪੂਰਾ ਇੰਜੋਏ ਕਰ ਰਹੇ ਆ। ਬੱਲੇ ਬੱਲੇ ਬੱਲੇ।